ਮੈਂ ਥੋੜਾ ਜਿਹਾ ਗੋਡਿਆਂ ਬਾਰੇ ਗੱਲ ਕਰਨੀ ਚਾਹੁੰਦਾ ਸੀ ਤੁਹਾਡੇ ਨਾਲ ਕਈ ਵਾਰੀ ਗੋਡਿਆਂ ਦੇ ਵਿੱਚੋਂ ਕਹਿੰਦੇ ਆ ਜੀ ਇਹਦੇ ਚੋਂ ਗਰੀਸ ਮੁੱਕ ਗਈ ਜਦੋਂ ਆਪਾਂ ਕੋਈ ਉੱਠਦੇ ਬੈਠਦੇ ਆ ਤਾਂ ਗੋਡੇ ਕੜਕ ਕੜਕ ਕਰਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਗੋਡੇ ਕਈਆਂ ਦੇ ਦੁੱਖ ਦੇ ਵੀ ਹੈ ਹਨਾ ਜੀ ਕਈ ਕਹਿੰਦੇ ਗੋਡੇ ਬਦਲਾ ਲਓ ਨਵੇਂ ਪਵਾ ਲਓ ਤਾਂ ਇਹ ਇਹ ਥੋੜਾ ਜਿਹਾ ਗੋਡਿਆਂ ਬਾਰੇ ਤਾਂ ਦੱਸੋ ਇਹ ਅੱਜਕੱਲ ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ ਗੱਲ ਤੁਹਾਡੀ ਠੀਕ ਹੈ ਗਰਮੀਤ ਜੀ ਇਹ ਦਾ ਘਰ ਘਰ ਦੇ ਵਿੱਚ ਇੱਕ ਪੇਸ਼ੈਂਟ ਆ ਹਾਂਜੀ ਜਿਵੇਂ ਅੱਗੇ ਤਾਂ ਹੁੰਦੇ ਸੀ ਬਜ਼ੁਰਗਾਂ ਦੇ ਹੁਣ ਬੱਚਿਆਂ ਦੇ ਵੀ ਹੋ ਰਿਹਾ ਹਾਂ ਮਤਲਬ ਸਾਨੂੰ ਹੈਰਾਨੀ ਹੁੰਦੀ ਹੈ ਜਦੋਂ ਹਲੇ ਕੁੜੀਆਂ ਮੁੰਡੇ ਵਿਆਹ ਵੀ ਨਹੀਂ ਹੋਇਆ ਆ ਜਾਂਦੇ ਪਹਿਲੇ ਜੀ ਜੀ ਮਤਲਬ ਕਹਿਣ ਦਾ ਕਿ ਹੋਇਆ ਕੀ ਆ ਇਹ ਸਭ ਤੋਂ ਵੱਡੀ ਪ੍ਰੋਬਲਮ ਕੀ ਆ ਸਾਡਾ ਤੇਲ ਕੀ ਬਦਲ ਗਿਆ ਹੂੰ ਜਿਹੜਾ ਅਸੀਂ ਖਾਂਦੇ ਸੀ ਉਹ ਬਹੁਤ ਜ਼ਿਆਦਾ ਰਿਫਾਈਨਡ ਖਾਣ ਲੱਗ ਗਏ ਲੋਕੀ ਰਿਫਾਈਨਡ ਦੇ ਵਿੱਚ ਬਚਦਾ ਹੀ ਕੁਝ ਨਹੀਂ ਓਕੇ ਤੇ ਅੱਛਾ ਉਹ ਉਹ ਕਹਿੰਦੇ ਨੇ ਸਾਨੂੰ ਕੋਈ ਕੁੜੀਆਂ ਤਾਂ ਕਹਿੰਦੇ ਨੇ ਵਜਨ ਦਾ ਵਧ ਜੇ ਹਾਂ ਉਹ ਤਾਣੀ ਤੇਲ ਕਿਉਂ ਵਰਤਣ ਜਦ ਕਿ ਦੇਸੀ ਕਿਉਂ ਖਾਣ ਨਾਲ वजन ਨਹੀਂ ਵਧਦਾ ਅੱਛਾ ਹੈਲਦੀ ਫੈਟ ਹੈਲਦੀ ਫੈਟ オリジナル ਜਿਹੜਾ ਗਾਂ ਦਾ ਦੇਸੀ ਘਿਓ ਹੈ ਉਹਦੇ ਨਾਲ ਜਿਹੜਾ ਜਿਹੜਾ ਮੱਝ ਦਾ ਦੇਸੀ ਘਿਓ ਉਹਦੇ ਨਾਲ ਵਧੂਗਾ ਅੱਛਾ ਜੀ ਹੁਣ ਇਹ ਗ੍ਰੰਥ ਚ ਲਿਖਿਆ ਜੀ ਸਪੈਸ਼ਲ ਕਿ ਜਿਹੜਾ ਗ੍ਰਸਤੀ ਲੋਕ ਨੇ ਉਹਨਾਂ ਵਾਸਤੇ ਗਾਂ ਦਾ ਘਿਓ ਹੈ ਕਿਉਂ ਠੀਕ ਹੈ ਜਿਹੜੇ ਪਹਿਲਵਾਨ ਨੇ ਉਨਾ ਵਾਸਤੇ ਮੱਝ ਦਾ ਅੱਛਾ ਇਹ ਵੀ ਹੈ ਨਾ ਕਿ ਉਹਦਾ ਫਰਕ ਆ ਇਫ ਕੀ ਫਰਕ ਕੀ ਇਹਨਾਂ ਚ ਦੇਸੀ ਇਹ ਜਿਹੜਾ ਦੇਸੀ ਕਿਵੜਾ ਜੀ ਉਹ ਫੈਟ ਪੈਦਾ ਕਰਦਾ ਜਿਹੜਾ ਮੱਝ ਦਾ ਜਿਹੜਾ ਗਾਂ ਦਾ ਹੈ ਉਹ ਫੈਟ ਬਰਨ ਕਰਦਾ ਔਰ ਉਹ ਲਾਈਟ ਹੁੰਦਾ ਹਜ਼ਮ ਜਲਦੀ ਹੁੰਦਾ ਠੀਕ ਹੈ ਔਰ ਇਹਦੇ ਵਿੱਚ ਸਭ ਤੋਂ ਵਧੀਆ ਚੀਜ਼ ਕੀ ਹੈ ਕਿ ਜਿਵੇਂ ਹੁਣ ਅਸੀਂ ਤੇਲ ਖਾਣਾ ਤੇਲ ਤੁਸੀਂ ਸਰੋਂ ਦਾ ਤੇਲ ਖਾਓ ਜਿਹੜਾ ਅਸਲੀਆ ਉਹਦੇ 'ਚ ਤੁਸੀਂ ਕਦੇ ਸ਼ਾਈ ਪਨੀਰ ਬਣਾ ਕੇ ਦੇਖੋ ਕਿ ਟੇਸਟੀ ਬਣਦਾ ਔਰ ਤੁਸੀਂ ਦੂਸਰਾ ਜਿਹੜਾ ਸਭ ਤੋਂ ਵਧੀਆ ਤੇਲ ਇੱਕ ਆਉਂਦਾ ਜਿਹੜਾ ਕੁਕਿੰਗ ਦੇ ਵਿੱਚ ਨਹੀਂ ਅਸੀਂ ਉਹਨੂੰ ਯੂਜ਼ ਕਰ ਸਕਦੇ ਲੋਕੀ ਕੁੱਕ ਕਰ ਲੈਂਦੇ ਆ ਕਰਲਾਣੀ ਚਾਹੀਦਾ ਜੈਤੂਨ ਦਾ ਤੇਲ ਹਾਂਜੀ ਉਹਨੂੰ ਉੱਤੋਂ ਪਾ ਸਕਦੇ ਆ ਕਿਸੇ ਚੀਜ਼ ਸਲਾਦ 'ਚ ਪਾ ਕੇ ਖਾ ਲਓ ਜਾਂ ਉਹਦਾ ਘੋਲ ਕੇ ਪਾਣੀ 'ਚ ਕੱਚਾ ਪਾਣੀ 'ਚ ਘੋਲ ਕੇ ਲੈ ਲਓ ਉਹਦੇ ਬਹੁਤ ਫਾਇਦੇ ਆ ਮਤਲਬ ਜੋਇੰਟ ਪੇਨ ਹੋਈ ਨਹੀਂ ਸਕਦਾ ਤੇ ਹੁਣ ਜਿਹੜਾ ਅੱਜ ਕੱਲ ਟੀ ਚੱਲਣ ਹੋ ਗਿਆ ਬੰਦਾ ਮਾੜਾ ਮੋਟਾ ਐ ਉੱਠਦਾ ਬੰਦਾ ਬੜਾ ਜਿਹਾ ਗੋਡੇ ਦੀ ਕੰਪਲੇਂਟ ਕਰਦਾ ਨਾਲ ਦੇ ਬੈਠਾ ਕਹਿ ਦਿੰਦਾ ਤੇਰੀ ਤਾਂ ਗਰੀਸ ਸੁੱਕ ਗਈ ਹੋਣੀ ਐਵੇਂ ਉਹ ਵਿਚਾਰਾ ਉਹਦੇ ਦਿਮਾਗ 'ਚ ਬਹਿ ਜਾਂਦੀ ਹੈ ਗੱਲ ਹਾਂਜੀ ਹਾਂ ਉਹ ਡਾਕਟਰ ਕੋਲ ਜਾਂਦਾ ਉੱਥੇ ਜਾ ਕੇ ਵੀ ਉਹੀ ਸਵਾਲ ਮਿਲਦਾ ਉਹਨੂੰ ਵੀ ਦੇਖੀ ਕੇ ਤਾਂ ਗਰੀਸ ਤਾਂ ਨਹੀਂ ਮੁੱਕ ਗਈ ਹੁਣ ਲੱਗਦਾ ਇਹ ਕੀ ਚੀਜ਼ ਆ ਉਹ ਜਿਆਦਾ ਉਲਝ ਜਾਂਦਾ ਵੀ ਇਹ ਕੀ ਹੋ ਗਿਆ ਤੇ ਉਹ ਜਦੋਂ ਨਾ ਜੀ ਤੁਸੀਂ ਇਮੇਜਿਨ ਕਰੋ ਕੀ ਕਿ세 ਨਾਰਮਲ ਬੰਦੇ ਨੂੰ ਐਸੀ ਜੀ ਗੱਲ ਕਹੀ ਜਾਵੇ ਜਾਂ ਕੋਈ ਉਹਨੂੰ ਉਹੀ ਤੁਸੀਂ ਹੁਣ ਤੁਸੀਂ ਬੈਠੋ ਮੈਂ ਤੁਹਾਨੂੰ ਮੈਂ ਕਹਿ ਦਵਾਂ ਵੀ ਮੈਡ ਤੁਹਾਡੀ ਅੱਖਾਂ ਨੀਚੇ ਕਾਲਾ ਬਣ ਕਿਉਂ ਆਈ ਜਾਂਦਾ ਮੈਂ ਕਹਿੰਦਾ ਚੰਗੀਆਂ ਭਲੀਆਂ ਨੇ ਤੁਹਾਨੂੰ ਘਰੇ ਜਾ ਕੇ ਸ਼ੱਕ ਬੈਜੂ ਛਿਸ਼ੇ ਦੇਖ ਕੇ ਵੀ ਸੱਚੇ ਹੋ ਗਿਆ ਇਹ ਕਹਿਣ ਨਾਲ ਵੀ ਬੜਾ ਮਰਕ ਪੈਂਦਾ ਤੇ ਉਹ ਚੀਜ਼ ਜਿਹੜੀ ਆ ਨਾ ਗਰੀਸ ਬਲਡ ਜਿਹੜਾ ਆ ਇਹਨੇ ਲੋਕਾਂ ਨੂੰ ਜ਼ਿਆਦਾ ਤੰਗ ਕੀਤਾ ਹੁਣ ਜਿਵੇਂ ਆ ਐ ਗੋਡਾ ਸਿੱਧਾ ਕਰਿਆ ਮੜਾ ਜ ਮਟਕ ਗਿਆ ਆਵਾਜ਼ ਆ ਗਈ ਐਕਸਰਸਾਈਜ਼ ਕੋਈ ਕਰਨੀ ਨਹੀਂ ਯੋਗਾ ਕੋਈ ਕਰਨਾ ਨਹੀਂ ਸਾਰਾ ਦਿਨ ਅੱਜਕੱਲ ਬੈਠਣਾ ਬਹੁਤ ਜ਼ਿਆਦਾ ਹੋ ਗਿਆ ਅੱਗੇ ਤਾਂ ਆਪਣੇ ਘਰਾਂ ਦੇ ਵਿੱਚ ਵੀਵੀ ਡੰਗਰ ਰੱਖਿਆ ਹੁੰਦਾ ਸੀ ਇੱਕ ਬਾਲਟੀ ਲੈ ਕੇ ਅਗਲੀ 20 ਡੰਗਰ ਚੋਂਦੀ ਸੀ ਗੋਡਾ ਕਿਵੇਂ ਦੁਖ ਜੂ ਹਾਂ ਜੀ ਤੇ ਹੁਣ ਹੁਣ ਕੋਈ ਐਕਸਰਸਾਈਜ਼ ਨਹੀਂ ਤੇ ਇਸ ਕਰਕੇ ਪ੍ਰੋਬਲਮ ਆਉਂਦੀਆਂ ਨੇ ਅੱਛਾ ਰਿਕਵਰੀ ਕਿਵੇਂ ਹੈ ਜੀ ਸਾਈਕਲ ਜਿਵੇਂ ਹੀ ਬੰਦ ਹੋ ਗਿਆ ਦੇਖੋ ਅੱਗੇ ਇੱਕ ਸਾਈਕਲ ਤੇ ਇੱਕ ਡੰਡੇ ਤੇ ਬਿਠਾਇਆ ਹੋਣਾ ਦੋ ਮਗਰ ਲੱਦੇ ਹੋਣੇ ਬੰਦਾ ਜਾ ਰਿਹਾ ਮੇਲਾ ਦੇਖਣ ਹੁਣ ਹੁਣ ਕੋਈ ਜਾਂਦਾ ਹੀ ਨਹੀਂ ਸਾਈਕਲ ਚੱਕੇ ਤਾਂ ਇਹਦੀ ਜਿਹੜੀ ਰਿਕਵਰੀ ਹੈ ਨਾ ਬਿਲਕੁਲ ਠੀਕ ਤੁਸੀਂ ਪੁੱਛਿਆ ਇਹ ਸਵਾਲ ਇਹਦੀ ਰਿਕਵਰੀ ਜਿਹੜੀ ਹੈ ਨਾ ਜਿਵੇਂ ਹੁਣ ਮੰਨ ਲਓ ਕਾਰਟਿਲੇਜ ਖਤਮ ਹੋਈ ਹੈ ਗੋਡੇ ਦੀ ਸਾਡੇ ਨਾਲ ਇੱਕ ਵੈਦ ਜੀ ਨੇ ਬਣਾਇਆ ਪ੍ਰੋਡਕਟ ਅਸੀਂ ਉਹ ਬਣਾਇਆ ਕਾਲੇ ਗੋੰਦ ਤੋਂ ਜਿਵੇਂ ਗੋੰਦ ਆਉਂਦੇ ਨੇ ਕਈ ਟਿੱਕਰ ਦਾ ਗੋੰਦ ਹੈ ਪਿੱਪਲ ਦਾ ਗੋੰਦ ਹੈ ਗੋੰਦ ਮਰਿੰਗੇ ਦਾ ਕਈ ਗੋੰਦ ਆਉਂਦਾ ਇੱਕ ਕਾਲਾ ਗੋੰਦ ਆਉਂਦਾ ਜੀ ਪਿਓਰ ਹਾਂ ਜੀ ਉਹ ਬਹੁਤ ਘੱਟ ਉਹਦੀ ਮਤਲਬ ਕਿ ਜਿਹੜੀ ਕੁਆਂਟੀਟੀ ਆ ਮਿਲਦੀ ਆ ਪਰ ਉਹਦੀ ਕੁਆਂਟੀਟੀ ਦੇਣੀ ਵੀ ਬਹੁਤ ਘੱਟ ਹੁੰਦੀ ਆ ਇੱਕ ਪੇਸ਼ੈਂਟ ਨੂੰ ਵੱਧ ਤੋਂ ਵੱਧ ਉਹ ਕਹ ਲੋ ਚਾਵਲ ਦੇ ਦਾਣੇ ਜਾਂ ਦੋ ਚਾਵਲ ਦੇ ਦਾਣੇ ਜਿੰਨਾ ਕੁ ਸਫੀਸ਼ੈਂਟ ਹੁੰਦਾ ਇੱਕ ਦਿਨ ਚ ਜੇ ਦੇਣਾ ਹੁੰਦਾ ਤਾਂ ਉਹਨੂੰ ਅਸੀਂ ਫਿਰ ਕੈਪਸੂਲ ਚ ਦਿੱਤਾ ਜੀ ਅ ਕਾਲੇ ਰੰਗ ਦਾ ਕੈਪਸੂਲ ਬਣਾਇਆ ਉਹਦੇ ਵਿੱਚ ਉਹਨੂੰ ਦਿੱਤਾ ਨਾਲ ਉਹਦੇ ਦੋ ਤਿੰਨ ਜੜੀ ਬੂਟੀਆਂ ਮਿਕਸ ਕੀਤੀਆਂ ਜਿਵੇਂ ਜਟਾ ਮੰਸੀ ਹੋਗੀ ਇਹ ਫਾਰਮੂਲੇ ਮੈਂ ਤਾਂ ਬੋਲਦਾ ਰਹਿਣਾ ਲਿਖਦੇ ਰਿਹਾ ਕਰੋ ਤਾਂ ਕਿ ਕਈ ਵਾਰੀ ਆਪਾਂ ਜ਼ਰੂਰੀ ਨਹੀਂ ਹੈ ਕਿ ਆਪਾਂ ਸੋਚੀਏ ਵੀ ਅਸੀਂ ਕਿਹੜਾ ਵੈਦ ਆ ਸਾਨੂੰ ਕਿਹੜਾ ਪਤਾ ਤੁਸੀਂ ਕੀ ਲੈਣਾ ਜਾਂ ਤੁਸੀਂ ਲਿਖ ਲਓਗੇ ਨੌਲੇਜ ਤੁਹਾਨੂੰ ਵੀ ਹੋ ਜੂਗੀ ਮੈਂ ਕੋਈ ਮਾਨ ਦੇ ਢਿੱਡ ਚੋਂ ਨਹੀਂ ਲੈ ਕੇ ਆਇਆ ਇਹ ਚੀਜ਼ਾਂ ਤੁਹਾਡੇ ਲਈ ਤੁਹਾਡੇ ਕੋਲੇ ਲਿਆਂ ਨੇ ਤੇ ਤੁਸੀਂ ਵੀ ਇਹਦੀ ਨੌਲੇਜ ਰੱਖੋ ਸਾਰੇ ਜਾਣੇ ਕਿ ਜਿਹੜਾ ਕਾਲਾ ਗੋਂਦ ਹੈ ਇਹ ਜਦੋਂ ਤੁਸੀਂ ਲਿਖੋਗੇ ਗੂਗਲ ਤੇ ਜਾ ਕੇ ਬੈਦਬਾਨ ਕਾਲਾ ਗੋਂਦ ਤਾਂ ਚੈਪਟਰ ਖੁੱਲਦਾ ਹੈ ਉਹ ਚੀਜ਼ ਦੱਸਦਾ ਹੈ ਕਿ ਇਹ origignal cartilage ਵਾਂਗੂ ਕੰਮ ਕਰਦਾ ਗੋਡੇ ਦੇ ਵਿੱਚ ਜਿਹਨੂੰ ਮਤਲਬ ਕਿ ਅੱਜ ਹੀ ਕਿਹਾ ਜਾਵੇ ਨਾ ਵੀ ਅੱਜ ਕੱਲ ਚ ਇਹਦਾ ਆਪਰੇਸ਼ਨ ਕਰਾ ਲੈ ਨਹੀਂ ਤੇ ਤੇਰਾ ਕੰਮ ਖਰਾਬ ਹੈ ਹਾਂਜੀ ਉਹਨੂੰ ਜੇ ਇਹ ਕਾਲੇ ਗੋੰਦ ਵਾਲਾ ਕੋਰਸ ਕੀਤਾ ਜਾਂਦਾ ਹੈ ਨਾ ਜੀ 6 ਮਹੀਨੇ ਲਗਾਤਾਰ ਤਾਂ ਉਹੀ ਡਾਕਟਰ ਉਹਨੂੰ ਕਹਿੰਦੇ ਤੈਨੂੰ ਆਪਰੇਸ਼ਨ ਦੀ ਲੋੜ ਨਹੀਂ ਹੈ ਠੀਕ ਹੈ ਉਹਨੂੰ ਖੁਦ ਵੀ ਪਤਾ ਹੁੰਦਾ ਵੀ ਹੁਣ ਮੈਂ ਠੀਕ ਆ ਕਿਉਂਕਿ ਜਦੋਂ ਉਹ ਚੱਲਦਾ ਫਿਰਦਾ ਆਵਾਜ਼ਾਂ ਬੂਝਾਂ ਖਤਮ ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਹੁੰਦੀ ਹੈ ਜੀ ਜਿਵੇਂ ਹੁਣ ਆ ਮੰਨ ਲਓ ਗੋਡਾ ਹੈ ਸਾਡਾ ਹੂੰ ਇਹਨੂੰ ਅਸੀਂ ਜਦੋਂ ਇਹ ਖੋਲਦੇ ਆ ਗੋਡੇ ਨੂੰ ਇਹਦੇ ਆਲੇ-ਦਲੇ ਲੀਗਾਮੈਂਟਸ ਹੁੰਦੇ ਆ ਉਹ ਕਮਜ਼ੋਰ ਹੋ ਜਾਂਦੇ ਜਿਹੜੇ ਇਹਨੂੰ ਗ੍ਰਿਪ ਕਰਦੇ ਆ ਉਹਨ ਪਰਮਾਤਮਾ ਨੇ ਦਿਹਾੜੇ ਨਾਲੇ ਲਿਗਾ ਮੰਡ ਲਾਏ ਉੱਪਰ ਲਾਦਾ ਚੱਪਣ ਉਹਦੇ ਵਿੱਚ ਜਿਹਨੂੰ ਗਲੋ ਗਰੀਸ ਕਹਿੰਦੇ ਨੇ ਹੈ ਤਾਂ ਸਾਈਨੋਵਲ ਫਲੂਇਡ ਹੈ ਨਾ ਜਿਹੜਾ ਗੋਡੇ ਦੀ ਚੱਪਣੀ ਦੇ ਵਿੱਚ ਚੱਲਦਾ ਜਿਹਨੇ ਕਰਕੇ ਸੀ ਦ ਹੁਣ ਅਸੀਂ ਕਿੰਨੇ ਜੰਪ ਕਰਦੇ ਹਾਂ ਕਿੰਨੇ ਭੱਜਦੇ ਹਾਂ ਬਚਪਨ ਤੋਂ ਲੈ ਕੇ ਕਿੰਨੇ ਲੱਟ ਗਏ ਟੁੱਟੇ ਗਰੇ ਕਦੀ ਇਹਨੂੰ ਕੁਝ ਨਹੀਂ ਹੋਇਆ ਪਰਮਾਤਮਾ ਨੇ ਐਸਾ ਕਬ ਜਾ ਫਿੱਟ ਕੀਤਾ ਤੇ ਲੇਕਿਨ ਹੁਣ ਕਿਉਂ ਹੋਣ ਲੱਗਾ ਹੁਣ ਸਾਡੀ ਖੁਰਾਕ ਬਿਲਕੁਲ ਹੀ ਡੈਮੇਜ ਹੋ ਗਈ ਅਸੀਂ ਖਾਣਾ ਛੱਡ ਹੁਣ ਸਾਗ ਵੀ ਹੁਣ ਦੇਖੋ ਤੁਸੀਂ ਅਲੂਮੀਨੀਅਮ ਦੇ ਕੁੱਕਰ ਚ ਬਣਦਾ ਅੱਗੇ ਹਾਂਡੀ ਚ ਬਣਦਾ ਸੀ 20 20 ਦਿਨ ਮਹੀਨਾ ਮਹੀਨਾ ਚੱਲਦੀ ਸੀ ਉਹ ਹਾਂਡੀ ਜੀ ਉਹ ਖਾਦਾ ਹਜਮ ਵੀ ਹੁੰਦਾ ਸੀ ਹੁਣ ਤੁਸੀਂ ਕੂਕਰ ਦਾ ਸਾਗ ਹਜਮ ਕਰਕੇ ਦਿਖਾਓ ਨਹੀਂ ਹੁੰਦਾ ਅਸੀਂ ਅੱਜ ਆਪਾਲ ਦੇ ਹੋਈ ਕੋਸ਼ਾ ਵੀ 8 ਦਿਨ ਖਾ ਲਈਏ 9 ਦਿਨ ਬਣਾਇਆ ਤੇ ਉਨੇ ਹੀ ਚਲੀ ਜਾਵੇ ਮੱਖਣ ਪਾ ਕੇ